ਪਿਛਲੇ 1-2 ਦਿਨ ਤੋਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਨਿਊਜ਼ ਬੜੀ ਵਾਇਰਲ ਹੋ ਰਹੀ ਹੈ ਕਿ ਜਿਹੜੇ ਸਰਕਾਰ ਦੇ ਪੈਨਸ਼ਨਰ ਨੇ, ਉਹਨਾਂ ਨੂੰ ਡੀਏ ਦਾ ਲਾਭ ਤੇ ਪੇ ਕਮਿਸ਼ਨ ਦਾ ਜਿਹੜਾ ਲਾਭ ਹੋਇਆ ਕਰੂਗਾ, ਹੁਣ ਉਹ ਨਹੀਂ ਮਿਲਿਆ ਕਰੂਗਾ। ਸੋਸ਼ਲ ਮੀਡੀਆ ਤੇ ਇਹ ਨਿਊਜ਼ ਬੜੀ ਘੁੰਮ ਰਹੀ ਹੈ। ਉਹਦੇ 'ਚ ਰੈਫਰੈਂਸ ਵੀ ਦਿੱਤਾ ਹੋਇਆ ਕਿ ਗਵਰਨਮੈਂਟ ਆਫ ਇੰਡੀਆ ਨੇ ਫਾਈਨਾਂਸ ਐਕਟ 2025 ਦੇ ਨਾਲ ਜਿਹੜੀ ਇਹ ਅਮੈਂਡਮੈਂਟ ਆ ਲੈ ਕੇ ਆਂਦੀ। ਉਹ ਜਿਹੜੀ ਨਿਊਜ਼ ਘੁੰਮ ਰਹੀ ਹੈ, ਉਹ ਝੂਠ ਹੈ, ਕਿਉਂਕਿ ਗਵਰਨਮੈਂਟ ਨੇ ਕੋਈ ਵੀ ਹਾਲੇ ਤੱਕ ਇਹੋ ਜਿਹਾ ਅਮੈਂਡਮੈਂਟ ਨਹੀਂ ਲੈ ਕੇ ਆਂਦੀ ਤੇ ਉਹ ਜਿਹੜੀ ਨਿਊਜ਼ ਆ, ਉਹ ਫੇਕ ਚੱਲ ਰਹੀ ਆ। ਅੱਜ ਦੇ ਵੀਡੀਓ ਦੇ ਵਿੱਚ ਇੰਨੀ ਕੁ ਜਾਣਕਾਰੀ, ਤੇ ਇਹ ਜਾਣਕਾਰੀ ਹੈ ਜਿਹੜੇ ਆਪਣੇ ਬਾਕੀ ਪੈਨਸ਼ਨਰ ਸਾਥੀਆਂ ਦੇ ਨਾਲ ਜ਼ਰੂਰ ਸਾਂਝੀ ਕਰੋ, ਜਿਨ੍ਹਾਂ ਦੇ ਮਨ ਦੇ ਵਿੱਚ ਇਹ ਖਦਸ਼ੇ ਹੋ ਰਹੇ ਸੀ ਕਿ ਸਰਕਾਰ ਉਹਨਾਂ ਦਾ ਡੀਏ ਆ ਜਿਹੜਾ ਭਵਿੱਖ ਵਿੱਚ ਮਿਲਣ ਵਾਲਾ ਜਾਂ ਭਵਿੱਖ ਵਿੱਚ ਜਿਹੜੇ ਪੇ ਕਮਿਸ਼ਨ ਲੱਗਣੇ ਆ, ਉਹਨਾਂ ਨੂੰ ਬੰਦ ਕਰ ਦੂਗੀ।